ਇਸ ਵਕਤ ਬਠਿੰਡਾ ਦੇ ਸਿਵਲ ਲਾਈਨ ਥਾਣੇ ਦੇ ਵਿੱਚ ਖੜੇ ਆ ਤੇ ਇੱਥੇ ਅੱਜ ਚੋਰੀ ਹੋਏ ਤੇਰਾਂ ਮੋਟਰਸਾਈਕਲ ਫੜੇ ਆ ਤੇ ਤੁਹਾਨੂੰ ਅਸੀਂ ਕੋਲ ਕਰਕੇ ਕਲੋਜ਼ ਕਰਕੇ ਦਿਖਾ ਦਿੰਦੇ ਆ, ਜਿਹਦਾ ਜਿਹਦਾ ਵੀ ਹੈਗਾ ਪਛਾਣ ਕੇ ਲੈ ਜਾ ਸਕਦਾ ਆਪਦਾ। ਇਹਦੀ ਜਿਹੜੀ ਲਿਸਟ ਹੈਗੀ ਆ ਉਹ ਵੀ ਦਿਖਾਵਾਂਗੇ। ਆਹ ਬੰਦਾ ਜਿਹੜਾ ਹੈਗਾ ਐਸ ਐਚ ਓ ਸਾਹਿਬ ਹੈ ਤੇ ਆਹ ਪਿੱਛੇ ਜਿਹੜਾ ਹੈਗਾ ਆਰੋਪੀ ਆ ਜਿਹੜਾ ਫੜਿਆ ਹੈਗਾ, ਜਿਹਦੇ ਕੋਲੋਂ ਮੋਟਰਸਾਈਕਲ ਬਰਾਮਦ ਕੀਤੇ ਗਿਆ, ਜਿਹਦੇ ਚੋਰੀ ਕੀਤੇ ਸੀਗੇ।
ਤੇ ਐਸ ਆ ਤਿੰਨ ਨੰਬਰ। ਸੋ ਐਸਐਚਓ ਰਵਿੰਦਰ ਸਿੰਘ ਜੀ ਹੈਗੇ ਆ, ਜਿਨ੍ਹਾਂ ਦੇ ਹਾਂ
ਤਾਂ ਕੁਛ ਮੋਟਰਸਾਈਕਲ ਜਿਹੜੇ ਹੈਗੇ ਮਾਲਕ ਆ ਉਹ ਮਿਲੇ ਵੀ ਆ।
ਮਿਡਲ ਕਲਾਸ ਬੰਦੇ ਹੈਗੇ ਆ।
ਆਹ ਬੰਦਾ ਜਿਹੜਾ ਮੋਟਰਸਾਈਕਲ ਚੋਰ ਹੈਗਾ, ਇਹ ਜਿਹੜਾ ਬਠਿੰਡਾ ਦੇ ਵਿੱਚ ਵਿੱਚ ਵਾਰਦਾਤਾਂ ਕਰਦਾ ਸੀ, ਇਹ ਚੋਰੀ ਦੀਆਂ ਮੋਟਰਸਾਈਕਲ ਚਲਾਉਂਦਾ ਸੀ। ਸਾਰੇ ਜਿੰਨੇ ਵੀ ਹੈਗਾ ਸਪਲੈਂਡਰ ਮੋਟਰਸਾਈਕਲ ਆ, ਤੁਹਾਨੂੰ ਤੁਹਾਨੂੰ ਲਿਸਟ ਵੀ ਦਿਖਾ ਦਿੰਦੇ ਆ।
ਥੋੜਾ ਜਿਹਾ ਵੀਰੇ ਪਿੱਛੇ ਹੋ ਜਾਓ
ਜਿਹੜੀ ਲਿਸਟ ਹੈਗੀ ਆ ਨਾ, ਚੈਸੀ ਇੰਜਨ ਨੰਬਰ ਪਛਾਣ ਕੇ ਆਪਦਾ ਜਿਹੜਾ ਹੈਗਾ ਉਹ ਲੈ ਆ ਸਕਦਾ। ਕਈ ਵਾਰ ਹੁੰਦਾ ਨਾ ਵੀ ਬੰਦਾ
ਪਿੱਛੇ।
ਥੋੜਾ ਜਿਹਾ
ਚੈਸੀ ਇੰਜਨ ਨੰਬਰ ਤੋਂ ਪਤਾ ਲੱਗ ਜਾਂਦਾ ਤੇ ਆ ਕੇ ਜਿਹਦਾ ਵੀ ਚੈਸੀ ਤੇ ਇੰਜਨ ਨੰਬਰ ਮਿਲਦਾ ਰਲਦਾ। ਆਹ ਮੁੰਡਾ ਬਠਿੰਡਾ ਦੀ ਸਿਵਲ ਲਾਈਨ ਥਾਣਾ ਦੀ ਪੁਲਿਸ ਨੇ ਜਿਹੜਾ ਉਹ ਇਹ ਅਰੈਸਟ ਕੀਤਾ ਤੇ ਹੁਣ ਅਗਲੀ ਕਾਰਵਾਈ ਇਹਦੇ ਹੋਣੀ ਹੈ। ਤੁਹਾਨੂੰ ਕਲੋਜ਼ ਕਰਕੇ ਮੋਟਰਸਾਈਕਲ ਵੀ ਦਿਖਾ ਦਿੰਦੇ। ਕਈ ਵਾਰ ਕਈ ਵਾਰ ਕੋਈ ਸਟਿੱਕਰ ਲੱਗਿਆ ਹੁੰਦਾ ਜਾਂ ਫਿਰ ਕੋਈ ਹੋਰ ਪਛਾਣ ਹੁੰਦੀ ਆ ਆਪਦੇ ਮੋਟਰਸਾਈਕਲ ਦੀ, ਉਹ ਵੀ ਤੁਹਾਨੂੰ ਕਲੋਜ਼ ਕਰਕੇ ਦਿਖਾ ਦਿੰਦੇ ਆ।
ਬਾਈ ਸਿੱਧਾ ਹੀ ਬਾਈ ਜੀ ਦੇਖਿਓ ਬਾਈ ਜੀ।
ਤੇ ਜੇ ਕਿਸੇ ਦਾ ਮੋਟਰਸਾਈਕਲ ਪਛਾਣ ਆਉਂਦਾ ਤੇ ਉਹ ਆ ਕੇ ਇੱਥੇ ਥਾਣੇ ਸਿਵਲ ਲਾਈਨ ਬਠਿੰਡਾ ਦੇ ਵਿੱਚੋਂ ਲਿਜਾ ਸਕਦਾ। ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਆਹ ਲਓ ਲਿਸਟ ਤੁਹਾਨੂੰ ਦਿਖਾ ਦਿੰਦੇ ਆ। ਪਹਿਲਾਂ ਇੱਕ ਮਿੰਟ ਦਿਖਾ ਦਈਏ, ਬੰਦਾ ਦਿਖਾ ਦਈਏ ਜਿਹਨੇ ਚੱਕਿਆ, ਜਿਹਦੀ ਲਿਸਟ ਬਣਾਈ ਹੈ ਸਾਰੀ। ਆਹ ਬੰਦਾ ਦਿਖਾ ਦਈਏ, ਆਹ ਬੰਦਾ ਹੀ ਆਹ ਆਰੋਪੀ ਹੈ ਬੰਦਾ।
ਇੱਕ ਮਿੰਟ ਸਰ, ਇੱਕ ਮਿੰਟ।
ਵੈਸੇ ਤਾਂ
ਸਰ ਸਾਹਮਣੇ ਦੇਖੋ।
ਇਹ ਬੰਦੇ ਨੇ ਜਿਹੜਾ ਤੇਰਾਂ ਮੋਟਰਸਾਈਕਲ ਹੈ ਜਿਹੜੇ ਆਪਦੇ, ਖਾਸ ਕਰਕੇ ਅਸੀਂ ਸਾਡੀ ਬੇਨਤੀ ਹੈ ਕਿ ਜਿਹੜਾ ਮੋਟਰਸਾਈਕਲ ਹੈ ਉਹਦੇ ਜਿਹੜੇ ਮੋਟਰਸਾਈਕਲਾਂ ਦੇ ਵਿੱਚ ਜਿਹੜੇ ਇੱਕ ਵੀਲ ਦੇ ਵਿੱਚ ਲੌਕ ਲੱਗਦਾ ਉਹ ਲਾ ਕੇ ਰੱਖਿਆ ਜਾਵੇ, ਕਿਉਂਕਿ ਇਹ ਜਿਹੜੇ ਸਪਲੈਂਡਰ ਆਮ ਤੌਰ 'ਤੇ ਹੁੰਦੇ ਆ ਜ਼ਿਆਦਾ ਜਲਦੀ ਖੁੱਲ੍ਹ ਜਾਂਦੇ ਆ ਇਹ। ਜਾਂ ਤੁਸੀਂ ਦੇਖ ਸਕਦੇ ਹੋ ਸਾਰੇ ਸਪਲੈਂਡਰ ਇਹ, ਜਿਹਨੇ ਵੀ ਤੁਹਾਨੂੰ ਕਲੋਜ਼ ਕਰਕੇ ਨਿਸ਼ਾਨੀਆਂ ਵੀ ਦਿਖਾਉਂਦੇ ਆ ਵੀ ਮੋਟਰਸਾਈਕਲ ਕਈ ਵਾਰ ਬੰਦੇ ਦਾ ਮਿਲ ਹੀ ਜਾਂਦਾ ਹੁੰਦਾ। ਆਹ ਦੇਖੋ ਨੰਬਰ ਪਲੇਟ ਸਾਰਿਆਂ ਦੀ ਜਿਹੜੀ ਹੈਗੀ ਪੱਟੀ ਵੀ ਹੈ ਤੇ ਆਹ ਮੋਟਰਸਾਈਕਲ ਨੇ ਜਿਹਦਾ ਵੀ ਕਿਸੇ ਨੂੰ ਜੇ ਪਛਾਣ ਹੁੰਦਾ। ਬਾਕੀ ਲਿਸਟ 'ਤੇ ਅਸੀਂ ਉਹਨੂੰ ਨਿਗਾਹ ਮਰਾ ਦਿੰਦੇ ਹਾਂ। ਲਿਸਟ ਦਿਖਾਈ ਵਰੁਣ, ਚੈਸੀ ਇੰਜਨ ਨੰਬਰ ਅਸੀਂ ਪੋਸਟ ਕਰ ਵੀ ਦੇਵਾਂਗੇ ਇਹ ਤੋਂ ਬਾਅਦ। ਲਿਸਟ ਜਿਹੜੀ ਹੈਗੀ ਆ ਪੋਸਟ ਵੀ ਕਰ ਦਾਂਗੇ। ਆਹ ਦੇਖੋ ਸਾਰੇ ਸਪਲੈਂਡਰ ਹੈ। ਇਹ ਤੁਹਾਨੂੰ ਸਲੋ ਕਰਕੇ ਨਾ ਤੁਸੀਂ ਪੌਜ਼ ਕਰਕੇ ਆਪਦੇ ਚੈਸੀ ਤੇ ਇੰਜਨ ਨੰਬਰ ਦੇਖ ਸਕਦੇ ਹੋ, ਜੇ ਰਲਦੇ ਆ ਤੇ ਆ ਕੇ ਥਾਣਾ ਸਿਵਲ ਲਾਈਨ 'ਚ ਸੰਪਰਕ ਕਰ ਸਕਦੇ ਹੋ। ਆਪ ਜਿਹੜੀ ਵੀ ਫਾਰਮੈਲਿਟੀ ਹੋਊਗੀ ਉਹਦੇ ਪੂਰੀ ਕਰਕੇ ਤੁਸੀਂ ਇਹ ਜਿਹੜੇ ਮੋਟਰਸਾਈਕਲ ਹੈ ਪ੍ਰੋਸੈਸ ਦੇ ਤਹਿਤ ਲੈ ਸਕਦੇ ਹੋ। ਤੇ ਤੁਹਾਨੂੰ ਹੁਣ ਮੋਟਰਸਾਈਕਲਾਂ ਦੀ ਵੀ ਨਿਗਾਹ ਮਰਾ ਦੇਣਾ ਇੱਕ ਵਾਰੀ। ਆਹ ਜਿਹੜਾ ਮੁੰਡਾ ਦੋਸ਼ੀ ਹੈ ਜਿਹਨੇ ਇਹ ਮੋਟਰਸਾਈਕਲ ਆਰੋਪੀ ਹੈ ਮੁੰਡਾ ਇਹ ਜਿਹੜਾ ਜਿੱਥੋਂ ਇਹ ਰਿਕਵਰ ਕੀਤੇ ਗਿਆ ਪਿੰਡ
ਬਿਆਸੀ ਨਹੀਂ ਆਪਣਾ ਆਹ ਵਾਲਾ।
ਬਿਲਕੁਲ। ਤੇ ਇਹ ਤੁਸੀਂ ਦੇਖੋ, ਇਹ ਸਾਰੇ ਮੋਟਰਸਾਈਕਲ ਜਿਹੜੇ ਨੇ,
ਤੇ ਇੱਥੇ ਇੱਕ ਜਿਹੜੇ ਮੋਟਰਸਾਈਕਲ ਹੈ, ਇਹਦੇ ਮਾਲਕ ਪਹੁੰਚ ਵੀ ਗਏ ਨੇ,
ਚੋਰ ਨੂੰ ਫੜਿਆ ਗਿਆ, ਬਾਈਕ ਚੋਰ ਨੂੰ।
ਔਰ ਮੈਂ ਤੁਹਾਨੂੰ ਦੱਸ ਦਿਆਂ ਕਿ ਆਹ ਇੱਕ ਮੋਟਰਸਾਈਕਲ ਹੈ, ਸਾਡੇ ਹੀ ਇੱਕ ਸਾਥੀ ਦਾ ਮੋਟਰਸਾਈਕਲ ਸੀ ਜਿਹੜਾ ਚੋਰੀ ਹੋਇਆ ਸੀ।
ਤੇ ਤੁਹਾਨੂੰ ਇੱਕ ਵਾਰੀ ਦੱਸਦੇ ਕਿਹੜੇ ਕਿਹੜੇ ਮਿਲੇ ਹਨ ਜੀ। ਪਹਿਲਾ ਹੈਗਾ ਜੀ
ਜਿਹੜਾ ਇਹ ਮੌਕੇ ਤੇ ਜਿਹੜਾ ਹੈਗਾ ਮਿਲ ਗਿਆ।
ਤੁਹਾਡਾ ਮੋਟਰਸਾਈਕਲ ਚੋਰੀ ਸੀ ਭਾਜੀ?
ਹੂੰ ਹੂੰ
ਚਰਖੀਵਾਲ ਸਾਹਿਬ ਆ ਜਾਓ। ਇਹ ਮੋਟਰਸਾਈਕਲ ਤੁਹਾਡਾ ਸੀ? ਕਿਸ ਵੇਲੇ ਚੋਰੀ ਹੋਇਆ ਸੀ?
ਹੂੰ ਬਾਈ ਜੀ, ਜੇ ਗੱਲ ਕਰੀਏ ਤੇ
ਇੱਧਰ ਆ ਜਾਓ ਥੋੜ੍ਹਾ ਜਿਹਾ।
ਹੀਰੋ ਹੋਂਡਾ
ਅ, ਸ਼ਮਿੰਦਰ ਜੀ, ਵੀਹ ਤਰੀਕ ਨੂੰ ਆਪਾਂ ਸਰਕਟ ਹਾਊਸ ਕੋਲੇ ਖੜੇ ਸੀ ਕਵਰਿੰਗ ਕਰਨ ਲਈ।
ਹੂੰ
ਕਿਸਾਨ ਜਥੇਬੰਦੀਆਂ ਨੇ ਧਰਨਾ ਲਗਾਇਆ ਹੋਇਆ ਸੀ ਉੱਥੇ, ਤੇ ਮੈਂ ਤਾਜ਼ਾ ਤਾਜ਼ਾ ਹੀ ਹਜੇ ਬਾਈਕ ਦਾ ਆਪਣਾ ਕੰਮ ਕਰਵਾਇਆ ਸੀਗਾ, ਤਿੰਨ ਚਾਰ ਹਜ਼ਾਰ ਰੁਪਇਆ ਲਗਾਇਆ ਸੀਗਾ, ਤੇ ਅਸੀਂ ਉੱਥੇ ਹੀ ਸਾਈਡ ਤੇ ਖੜਾ ਕੀਤਾ ਹੋਇਆ ਸੀ ਮੋਟਰਸਾਈਕਲ।
ਹੂੰ ਹੂੰ ਹੂੰ
ਤੇ ਜਦੋਂ ਹੀ ਅਸੀਂ ਥੋੜ੍ਹਾ ਜਿਹਾ ਅੱਗੇ ਗਏ ਤੇ ਕੁਛ ਆਪਾਂ ਨੂੰ ਤੁਹਾਨੂੰ ਪਤਾ ਹੈ ਖਬਰ ਕਰਨ ਸਮੇਂ ਟਾਈਮ ਲੱਗ ਜਾਂਦਾ ਹੈਗਾ, ਤੇ ਜਦੋਂ ਅਸੀਂ ਵਾਪਸ ਆਏ ਤਾਂ ਸਾਡਾ ਉਸ ਜਗ੍ਹਾ ਤੇ ਮੋਟਰਸਾਈਕਲ ਨਹੀਂ ਸੀ।
ਹੂੰ ਹੂੰ ਹੂੰ
ਤੇ ਮੈਨੂੰ ਇੱਕ ਤਰ੍ਹਾਂ ਸ਼ੌਕ ਜਿਹਾ ਆਪਾਂ ਨੂੰ ਲੱਗਦਾ ਹੀ ਹੈ ਵੀ ਆਪਾਂ ਇਹ ਚੀਜ਼ ਜਦੋਂ ਕੋਈ ਗਵਾਚ ਜੇ ਤਾਂ ਜਾਂ ਚੋਰੀ ਹੋ ਜੇ।
ਹੂੰ
ਤੇ ਫਿਰ ਮੈਂ ਸੰਬੰਧਿਤ ਥਾਣੇ ਨੂੰ ਕੰਪਲੇਂਟ ਲਿਖਾਈ।
ਹਾਂ, ਇੱਕ ਮਿੰਟ, ਇੱਕ ਮਿੰਟ, ਆਪਾਂ ਸੰਬੰਧਿਤ ਥਾਣਾ ਐਸਐਚਓ ਸਾਹਿਬ ਨਾਲ ਇੱਕ ਮਿੰਟ ਗੱਲ ਕਰ ਲਈਏ। ਆਜੋ, ਤੁਸੀਂ ਵੀ ਨਾਲ ਆਓ ਸਗੋਂ ਐਸਐਚਓ ਸਾਹਿਬ ਨਾਲ।
ਹੂੰ ਹੂੰ
ਚੋਰੀ ਹੁੰਦਾ ਖਾਂਦੇ
ਹਾਂ ਹਾਂ
ਹੋਰ ਤੇ ਆਹ ਲਓ ਜੀ, ਆਹ ਮੋਟਰਸਾਈਕਲ ਆ ਸਾਡੇ ਸਾਥੀ ਮਨੋਜ ਚਰਖੀਵਾਲ ਦਾ।
ਇਹ ਦੱਸਿਆ ਜਾ ਰਿਹਾ ਵੀ ਐਸਐਚਓ
ਆਹ ਕੀ ਹਾਲਾਤ ਕਰਤੀ ਹੈ ਦੇਖੋ ਮੋਟਰਸਾਈਕਲ ਦੀ।
ਅਮਾਉਂਟ ਵੀ ਕੋਈ ਜ਼ਿਆਦਾ ਨਹੀਂ, ਸਿਰਫ ਪੰਜ ਜਾਂ ਛੇ ਹਜ਼ਾਰ ਦੇ ਵਿੱਚ ਹੀ ਇਹ ਬਾਈਕ ਚੋਰੀ ਕਰਕੇ ਵੇਚ ਦਿੱਤਾ ਜਾਂਦਾ ਸੀ ਤੇ ਗਰੀਬ ਲੋਕਾਂ ਨੂੰ ਵੇਚਦਾ ਸੀ।
ਤਾਂ ਜਿਹੜੇ ਮੁੰਡਾ ਦੱਸਿਆ ਜਾਂਦਾ ਨਸ਼ੇ ਦਾ ਆਦੀ ਸੀਗਾ, ਐਸ ਐਚ ਓ ਸਾਹਿਬ ਨੇ ਦੱਸਿਆ ਕਿ ਜਿਹੜਾ ਮੁੰਡਾ ਸੀ ਨਸ਼ੇ ਦਾ ਪੂਰਤੀ ਕਰਨ ਕਰਕੇ ਜਿਹੜਾ ਮੋਟਰਸਾਈਕਲ ਸੀਗਾ ਇਹ ਚੋਰੀ ਕਰਦਾ ਸੀਗਾ। ਉਹਨੂੰ ਨਹੀਂ ਪਤਾ ਵੀ ਇਹ ਮਹਿੰਗਾ ਸਸਤਾ ਹੈ, ਨਵਾਂ ਪੁਰਾਣਾ। ਉਹ ਜਿਹੜੇ ਜਿਹੜੇ ਸੀਗੇ ਗਰੀਬ ਵਿਚਾਰੇ ਲੋੜਵੰਦ ਰੇਹੜੀ ਵਾਲੇ, ਉਹਨਾਂ ਨੂੰ ਵੇਚਦਾ ਸੀ ਇਹ ਵੀ ਇਹ ਪੰਜ ਚਾਰ ਹਜ਼ਾਰ ਜੇ ਜਿੰਨਾ ਕੀ ਇਹਦਾ ਡੰਗ ਰਹਿੰਦਾ ਸੀ ਨਸ਼ੇ ਦਾ, ਉਹਦੇ ਪੂਰਤੀ ਕਰਕੇ ਇਹ ਵੇਚਦਾ ਸੀ। ਆਹ ਦੇਖੋ ਨਵੇਂ ਨਵੇਂ ਮੋਟਰਸਾਈਕਲ ਹੈ, ਜਿਹਦਾ ਵੀ ਹੋ ਸਕਦਾ ਪਛਾਣ ਕਿਸੇ ਨੂੰ ਆ ਜੇ, ਕੋਈ ਸਟਿੱਕਰ ਸਟੁੱਕਰ ਲੱਗਿਆ ਕਿਸੇ ਦਾ ਕਈ ਵਾਰ। ਤੇ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਹਾਸਲ ਹੋਈ ਹੈ ਬਠਿੰਡਾ ਦੀ ਸਿਵਲ ਲਾਈਨ ਪੁਲਿਸ ਨੂੰ। ਤੇ ਜਿਹੜਾ ਇਹ ਕਾਫੀ ਟਾਈਮ ਤੋਂ ਜਿਹੜੀਆਂ ਇਹ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀਗਾ। ਆਹ ਲਓ
ਰਾਹ ਸਾਰਾ ਭੰਨਤਾ ਇਹਨੇ।
ਸਾਡੇ,
ਆਹ ਦੇਖੋ ਜੀ ਬਾਈਕ ਕੀ ਹਾਲਤ।
ਆਹ ਲਓ ਜੀ, ਨਵੇਂ ਨਵੇਂ ਬਾਈਕ ਹੈ, ਨਵੇਂ ਮਾਡਲ ਦੇ ਆ ਇਹ ਜਿਹੜੇ ਸਪਲੈਂਡਰ ਪਲੱਸ ਹੈ, ਨਵੇਂ ਪੁਰਾਣੇ ਸਾਰੇ ਮਿਕਸ ਹੀ ਹੈ। ਇਹ ਜਿਹੜਾ ਮੁੰਡਾ ਸੀਗਾ ਇਹ ਇਹ ਦੱਸਿਆ ਐਸ ਐਚ ਓ ਸਾਹਿਬ ਨੇ ਕਿ ਚਾਰ ਪੰਜ ਹਜ਼ਾਰ ਦੇ ਵਿੱਚ ਆਪਦੀ ਨਸ਼ੇ ਦੀ ਪੂਰਤੀ ਕਰਨ ਕਰਕੇ ਇਹ ਜਿਹੜਾ ਵੇਚ ਦਿੰਦਾ ਸੀਗਾ। ਆਹ ਪਿੱਛੇ ਵੀ ਦੋ ਖੜੇ ਆ ਸਪਲੈਂਡਰ।
ਚਾਚਾ ਸਤਿ ਸ਼੍ਰੀ ਅਕਾਲ।
ਤੇ ਇਹ ਥਾਣਾ ਸਿਵਲ ਲਾਈਨ ਪੁਲਿਸ ਦੀ ਵੱਡੀ ਕਾਮਯਾਬੀ ਹੈ ਕਿ ਇਹ ਬੰਦਾ ਜਿਹੜਾ ਕਾਫੀ ਟਾਈਮ ਤੋਂ ਐਕਟਿਵ ਸੀਗਾ, ਇਹ ਇਹ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀਗਾ ਤੇ ਇਹਨੂੰ ਅੱਜ ਕਾਬੂ ਕਰ ਲਿਆ। ਹੁਣ ਅਗਲੀ ਕਾਰਵਾਈ ਲਈ ਜਿਹੜੀ ਹੈਗਾ ਹੋਰ ਪੁੱਛਗਿੱਛ ਕੀਤੀ ਜਾਊਗੀ ਤਾਂ ਕਿ ਹੋਰ ਵੀ ਹੋ ਸਕਦਾ ਇਹ ਤੋਂ ਕੋਈ ਸਮਾਨ ਮਿਲੇ ਚੋਰੀ ਦਾ। ਇਹ ਮੋਟਰਸਾਈਕਲ ਹੈ।
ਸਾਰਾ ਮੈਂ ਰਿਪੇਅਰ ਕਰਾਇਆ ਸੀ, ਦੇਖੋ ਤੁਸੀਂ ਇੱਥੇ ਸਟੀਲ ਦਾ ਕੈਰੀਅਰ ਕੈਰੀਅਰ ਲੱਗਿਆ ਹੋਇਆ ਸੀਗਾ ਤੇ ਸਾਰਾ ਦੇਖੋ ਟੈਂਕੀ ਸਾਰੀ ਭੰਨਤੀ ਇਹਨੇ, ਸਾਰੇ ਟਾਪੇ, ਅਗਲਾ ਕਵਰ, ਮੀਟਰ ਲਾਈਟ, ਟੋਟਲੀ ਸਾਰਾ ਮਤਲਬ ਕਿ ਬੰਦੇ ਨੇ ਕਬਾੜ ਬਣਾਤਾ ਮੋਟਰਸਾਈਕਲ।
ਜੋ ਜੋ ਮੈਂ ਹੂੰ ਹੂੰ ਮੈਂ ਇਹ ਪੁੱਛ ਰਿਹਾ ਸੀ ਵੀ ਤੁਸੀਂ ਜਦੋਂ ਇਹਦਾ ਕੰਮ ਕਰਵਾਇਆ ਸੀ ਉਸ ਵੇਲੇ ਇਹਦੇ ਹਾਲਾਤ ਕਿੰਨੇ ਕੁ ਵਧੀਆ ਹੋ ਗਏ ਸੀ ਤੇ ਜਿਹੜੇ ਹੁਣ ਇਸ ਟਾਈਮ ਇਦਾਂ ਦੇ?
ਹਾਲਾਤ ਸਰ ਤੁਸੀਂ ਬਾਈਕ ਇੰਨਾ ਵਧੀਆ ਹੋ ਗਿਆ ਸੀਗਾ ਸਰ, ਜਮਾ ਚਲਾਨ 'ਚ ਜਿਵੇਂ ਨਵਾਂ ਹੁੰਦਾ। ਪਰ ਅੱਜ ਜਿਹੜੇ ਹਾਲਾਤ ਮੈਨੂੰ ਦੇਖ ਕੇ ਨਾ ਦੁੱਖ ਮਹਿਸੂਸ ਹੋ ਰਿਹਾ ਵੀ ਇਹ ਬੰਦੇ ਨੇ ਚੰਦ ਪੈਸਿਆਂ ਲਈ ਵੀ ਇੱਕ ਦੇਖੋ ਇਨਸਾਨ ਹੈ ਜਿਹੜਾ ਆਮ ਕਿੰਨੀ ਮਿਹਨਤ ਦੇ ਸਦਕਾ ਕੋਈ ਵੀ ਵਹੀਕਲ ਖਰੀਦਦਾ ਹੈਗਾ, ਜਦੋਂ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਹੈ ਜਿਹੜੇ ਨਸ਼ੇ ਦੇ ਆਦੀ ਹੈਗਾ ਤੇ ਉਹ ਕਿਸੇ ਦੀ ਬਾਈਕ ਉਠਾ ਕੇ ਵੇਚ ਦਿੰਦੇ ਆ ਚੰਦ ਪੈਸਿਆਂ 'ਚ, ਤੇ ਇਹਨਾਂ ਇਹ ਹਾਲਾਤ ਅੱਜ ਬਠਿੰਡਾ ਦੇ ਹੋਏ ਪਏ ਆ।
ਜੀ ਜੀ ਜੀ
ਪਰ ਮੈਂ ਇੱਥੇ ਬਠਿੰਡਾ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੇ ਮੋਟਰਸਾਈਕਲ ਰਿਕਵਰ ਕਰਕੇ ਜਿਨ੍ਹਾਂ ਦੇ ਵੀ ਇਹ ਹੁਣੇ ਮੋਟਰਸਾਈਕਲ ਹੋਣਗੇ ਉਹਨਾਂ ਨੂੰ ਵਾਪਸ ਦਿੱਤੇ ਜਾਣਗੇ, ਤੇ ਵਧਾਈ ਦੇ ਪਾਤਰ ਹੈ ਬਠਿੰਡਾ ਪੁਲਿਸ। ਤੇ ਆਪਾਂ ਮੈਂ ਵੀ ਇਹਨਾਂ ਦਾ ਆਪਦੇ ਵੱਲੋਂ ਧੰਨਵਾਦ ਕਰਦਾ ਤੇ ਮੀਡੀਆ ਕਰਮੀਆਂ ਵੱਲੋਂ ਵੀ ਧੰਨਵਾਦ ਕਰਦਾ ਬਠਿੰਡਾ ਪੁਲਿਸ ਪ੍ਰਸ਼ਾਸਨ ਦਾ।
ਜੀ ਬਿਲਕੁਲ। ਦੇਖੋ
ਤੇ ਮੈਨੂੰ ਇੱਥੇ ਇਹ ਵੀ ਉਮੀਦ ਉਮੀਦ ਸੀ ਮੇਰੀ ਮੈਨੂੰ ਪੂਰੀ ਵੀ ਬਠਿੰਡਾ ਪੁਲਿਸ ਪ੍ਰਸ਼ਾਸਨ ਜਿੰਨੇ ਵੀ ਤਕਰੀਬਨ ਮੋਟਰਸਾਈਕਲ ਇੱਥੋਂ ਚੱਕੇ ਜਾ ਰਿਹਾ ਇਹਨਾਂ ਨੂੰ ਰਿਕਵਰ ਕਰਕੇ ਜਿਨ੍ਹਾਂ ਲੋਕਾਂ ਦੇ ਵੀ ਗੁੰਮ ਹੋਇਆ ਉਹਨਾਂ ਨੂੰ ਰਿਕਵਰ ਕਰਕੇ ਜ਼ਰੂਰ ਇਹਨਾਂ ਨੂੰ ਦਿੱਤੇ ਜਾਣਗੇ।
ਜੀ ਬਿਲਕੁਲ
ਮਨੋਜ ਜੀ, ਕਈ ਵਾਰ ਆਪਾਂ ਕਾਹਲੀ 'ਚ ਖੜਾ ਦਿੰਦੇ ਹਾਂ ਮੋਟਰਸਾਈਕਲ ਕਿਤੇ ਕਾਹਲੀ ਕਾਹਲੀ ਬਾਹਰ ਪਬਲਿਕ ਪਲੇਸ ਤੇ ਖੜਾ ਦਿੰਦੇ ਹਾਂ, ਉਹਦੇ ਲੌਕ ਵੀ ਨਹੀਂ ਲੱਗਿਆ ਹੁੰਦਾ, ਹੈਂਡ ਲੌਕ ਦਾ ਤਾਂ ਲੱਗਿਆ ਹੁੰਦਾ, ਚੱਲ ਜਲਦੀ ਖੁੱਲ੍ਹ ਜਾਂਦਾ ਸਪਲੈਂਡਰ ਦਾ।
ਹੂੰ ਹੂੰ ਹੂੰ
ਆਪਾਂ ਨੂੰ ਉਹਨਾਂ ਨੂੰ ਕੀ ਮੈਸੇਜ ਦੋਗੇ ਉਹਨਾਂ ਲੋਕਾਂ ਨੂੰ?
ਜੀ
ਦੇਵ ਜੀ, ਮੈਂ ਇੱਥੇ ਤੁਹਾਨੂੰ ਇਹ ਵੀ ਦੱਸਾਂ ਵੀ ਮੈਂ ਤਾਂ ਐਕਸੈਪਟ ਵੀ ਨਹੀਂ ਕਰ ਰਿਹਾ ਸੀਗਾ ਵੀ ਮੇਰਾ ਬਾਈਕ ਚੱਕਿਆ ਗਿਆ, ਕਿਉਂਕਿ ਆਪਾਂ ਨੂੰ ਐ ਹੁੰਦਾ ਵੀ ਆਪਾਂ ਮੀਡੀਆ ਕਰਮੀ ਐ, ਉੱਥੇ ਆਪਾਂ ਖੜੇ ਵੀ ਹੁੰਨੇ ਆ ਤਕਰੀਬਨ ਸਰਕਟ ਹਾਊਸ ਬਠਿੰਡਾ ਕੋਲੇ, ਤੇ ਆਪਾਂ ਉੱਥੇ ਨਾਲ ਹੀ ਕਵਰਿੰਗ ਕਰ ਰਹੇ ਸੀ ਆਪਾਂ।
ਜੀ ਜੀ
ਤੇ ਅੱਧੇ ਪੌਣੇ ਘੰਟੇ ਤੱਕ ਜਦੋਂ ਅਸੀਂ ਵਾਪਸ ਆਏ ਕਵਰਿੰਗ ਕਰਕੇ, ਮੈਨੂੰ ਕੋਈ ਕੰਮ ਪੈ ਗਿਆ ਸੀ ਸੈਕਟਰੀਏਟ ਬਠਿੰਡਾ, ਤੇ ਅਸੀਂ ਉੱਥੇ ਗਏ ਤੇ ਜਦੋਂ ਵਾਪਸ ਆਏ ਤਾਂ ਮੇਰਾ ਬਾਈਕ ਉੱਥੇ ਨਹੀਂ ਸੀਗਾ। ਤੇ ਮੈਂ ਜਿਹੜਾ ਮੇਰਾ ਕੈਮਰਾਮੈਨ ਹੈ ਮੁੰਡਾ ਸੂਜਲ ਕੁਮਾਰ, ਉਹਨੂੰ ਮੈਂ ਕਿਹਾ, ਮੈਂ ਕਿਹਾ ਯਾਰ ਕੱਲ੍ਹ ਹੀ ਆਪਾਂ ਪਰਸੋਂ ਪੈਸੇ ਲਾ ਕੇ ਹਟੇ ਆ ਚਾਰ ਪੰਜ ਹਜ਼ਾਰ ਰੁਪਈਆ, ਤੇ ਵਧੀਆ ਚੱਲਣ ਲੱਗ ਗਿਆ ਸੀ ਪੂਰਾ ਮੋਟਰਸਾਈਕਲ, ਤੇ ਅੱਜ ਹੀ ਆਪਣਾ ਮੋਟਰਸਾਈਕਲ ਚੱਕਿਆ ਗਿਆ। ਤੇ ਇੱਕ ਤਰ੍ਹਾਂ ਕਾਫੀ ਦੁੱਖ ਜਿਹਾ ਮਹਿਸੂਸ ਹੁੰਦਾ ਹੀ ਹੈ ਜਦੋਂ ਆਪਣੀ ਕੋਈ ਚੀਜ਼ ਚੱਕੀ ਜਾਵੇ। ਮੇਰੇ ਲਈ ਤਾਂ ਇਹੀ ਲੱਖਾਂ ਲੱਖਾਂ ਦਾ ਮੋਟਰਸਾਈਕਲ ਸੀਗਾ। ਤੇ
ਪਰ ਪਰ ਤੁਸੀਂ ਇਹ ਦੇਖੋ ਵੀ ਜਿਹੜੀ ਗੱਲ ਇਹ ਹੈ ਵੀ ਕਹਿੰਦੇ ਨੇ ਵੀ ਸਾਨੂੰ ਹੁੰਦਾ ਵੀ ਅਸੀਂ ਮੀਡੀਆ ਕਰਮੀ ਹਾਂ, ਸਾਡਾ ਮੋਟਰਸਾਈਕਲ। ਸਰ ਨਸ਼ੇ ਦੀ ਤੋੜ ਦੇ ਵਿੱਚ ਕੋਈ ਜਿਹੜੀ ਐਂ ਕਹਿ ਲਓ ਵੀ ਕੋਈ ਪੋਸਟ ਨਹੀਂ ਕੰਮ ਕਰਦੀ, ਕੋਈ ਮੀਡੀਆ ਕਰਮੀ ਕੰਮ ਨਹੀਂ ਕਰਦਾ, ਕੋਈ ਬੰਦਾ ਕੰਮ ਨਹੀਂ ਕਰਦਾ।
ਹੂੰ
ਜਦੋਂ ਬੰਦੇ ਨੂੰ ਨਸ਼ੇ ਦੀ ਤੋੜ ਲੱਗੀ ਹੈ, ਤੁਸੀਂ ਪਿੱਛੇ ਜੇ ਦੇਖਿਆ ਸੀ ਇੱਕ ਪੁਲਿਸ ਵਾਲੇ ਦਾ ਵੀ ਜਿਹੜਾ ਪਰਸ ਮਾਰ ਲਿਆ ਸੀਗਾ।
ਤੁਸੀਂ ਮੋਟਰਸਾਈਕਲ ਦੇ ਹਾਲਾਤ ਦੇਖੋ ਸਰ, ਪੂਰੀ ਟੈਂਕੀ, ਕੈਰੀਅਰ, ਚੱਕੇ ਟੋਟਲੀ, ਜਿਵੇਂ ਬੈਟਰੀ ਬੂਟਰੀ ਸਾਰਾ ਕੁਛ ਇਹਦਾ ਦੇਖੋ, ਮੀਟਰ ਵਾਲੀ ਜਗ੍ਹਾ, ਮਤਲਬ ਕਿ ਇਹ ਸਾਰਾ ਕਵਾੜ ਬਣਾਤਾ ਇਹ ਬੰਦੇ ਨੇ ਮੋਟਰਸਾਈਕਲ।
ਸੋ ਇਸ ਕਰਕੇ ਪਰ ਚਲੋ ਤੁਸੀਂ ਜਿਹੜਾ thanks ਕੀਤਾ ਪੰਜਾਬ ਪੁਲਿਸ ਦਾ, ਮੈਂ ਹੀ ਮੈਂ ਹੀ ਕਹਿੰਦਾ, ਆਹ ਦੇਖੋ ਤੁਸੀਂ ਇਧਰੋਂ ਪੰਜਾਬ ਪੁਲਿਸ ਦਾ ਜਿਹੜਾ thanks ਕੀਤਾ, ਪੰਜਾਬ ਪੁਲਿਸ ਜਿਹੜੇ ਗਵਾਚੇ ਹੋਏ ਮੋਬਾਈਲ ਹੁੰਦੇ ਨੇ ਜਾਂ ਉਹ ਮੋਬਾਈਲ ਖੋਹ ਕੇ ਲੈ ਜਾਂਦੇ ਨੇ,
ਨਹੀਂ ਚਲੋ thanks ਮੈਂ ਉਹ ਕਰਦਾ ਵੀ ਇਹਨੇ ਰਿਕਵਰ ਕਰ, ਮਤਲਬ ਹਾਂ ਟੋਟਲੀ ਸਾਰੇ, ਮਤਲਬ ਕਿ ਇਹ ਬੰਦੇ ਨੇ। ਹੂੰ
ਪਰ ਇਹ ਵੀ ਇਹਨਾਂ ਵਾਸਤੇ ਤਾਂ ਮਨੋਜ ਇੱਕ ਜਿਹੜਾ ਡੰਗ ਟਪਾਊ ਸੀ, ਇੱਕ ਨਸ਼ੇ ਦਾ ਡੰਗ ਟਪਾਉਣ ਵਾਸਤੇ ਇੱਕ ਚੋਰੀ
ਪੁਲਿਸ ਹੈ ਜਿਹੜੀ, ਮੈਂ ਮੋਟਰਸਾਈਕਲ ਤੁਹਾਨੂੰ ਇੱਕ ਵਾਰੀ ਦਿਖਾ ਰਿਹਾ,
ਹੂੰ ਹੂੰ।
ਕੀਤਾ ਗਿਆ ਮੋਟਰਸਾਈਕਲ ਸੀਗਾ, ਵੀ ਐ ਨਹੀਂ ਪਤਾ ਮੀਡੀਆ ਦਾ, ਕਿਤੇ ਮੰਤਰੀ ਦਾ, ਸ਼ਾਦੀ ਦਾ, ਕਿਹਦਾ ਮਰਜ਼ੀ ਹੋਵੇ, ਉਹਦਾ ਇੱਕ ਡੰਗ ਟਪਾਉਣਾ ਨਸ਼ੇ ਦਾ। ਤਾਂ ਕਰਕੇ ਇਸ ਕਰਕੇ ਆਪਦਾ ਜਿਹੜਾ ਹੈਗਾ ਵੀਲ ਲੌਕ ਹੁੰਦਾ ਉਹਨੂੰ ਲਗਾ ਕੇ ਰੱਖੋ। ਅਵੇਅਰ ਜੇ ਰਵਾਂਗੇ ਤਾਂ ਫਿਰ ਇਹਨਾਂ ਇਹੋ ਜਿਹੀਆਂ ਵਾਰਦਾਤਾਂ ਤੋਂ ਬਚ ਸਕਦੇ ਹਾਂ। ਨੰਬਰ ਤਾਂ ਸਾਰਿਆਂ ਨੇ ਮੋਸਟਲੀ ਪਾਰਟੀ ਰੱਖਿਆ ਨੰਬਰ, ਤੇ ਮੋਸਟਲੀ ਜਿਹੜੇ ਐਸ ਐਚ ਸਾਹਿਬ ਨੇ ਬਠਿੰਡਾ ਦੇ ਨੰਬਰ ਹੈ, ਤਾਂ ਜਿਹੜੀ ਇਹ ਲਿਸਟ ਆ ਦੀ ਪੋਸਟ ਵੀ ਕਰ ਦਾਂਗੇ ਅਸੀਂ, ਦਿਖਾ ਵੀ ਦਿੱਤੀ ਸੀ ਵੀਡੀਓ 'ਚ, ਤੁਸੀਂ ਪੌਜ਼ ਕਰਕੇ ਦੇਖ ਸਕਦੇ ਹੋ। ਚੈਸੀ ਇੰਜਨ ਨੰਬਰ ਮਿਲ ਜੇ ਤਾਂ ਤੁਸੀਂ ਇੱਥੇ ਆ ਕੇ ਇਹਨਾਂ ਨੂੰ ਐਸ ਐਚ ਓ ਸਾਹਿਬ ਨੂੰ ਸੰਪਰਕ ਕਰ ਸਕਦੇ ਹੋ, ਤਾਂ ਤੁਹਾਡਾ ਹੋ ਸਕਦਾ ਮੋਟਰਸਾਈਕਲ ਇਹਨਾਂ ਦੇ ਵਿੱਚੋਂ ਕੋਈ ਹੋਵੇ।
ਇਹਦੇ ਨੰਬਰ ਨੇ motorcycle number H A ਗਿਆਰਾਂ E M K H K
ਲਓ ਜੀ, ਆਹ ਮੁੰਡਾ ਸੋਜਲਾ ਕੈਮਰਾਮੈਨ ਮਨੋਜ ਅਰਖੀਵਾਲਾ, ਜਿਹਦਾ ਕਿ ਮੋਟਰਸਾਈਕਲ ਕਢਾ ਕੇ ਗਏ ਸੀ, ਕਿ ਕਿਵੇਂ ਲੱਗ ਗਿਆ ਅੱਜ?
ਭਾਜੀ, ਸਰਕਟ ਹਾਊਸ ਕੋਲ ਅਸੀਂ ਨਾ ਖਬਰ ਕਰਨ ਆਏ ਸੀ, ਉਹ ਦਿਨ ਕਿਸਾਨਾਂ ਦਾ ਧਰਨਾ ਲੱਗਿਆ ਪਿਆ ਤੇ ਅਸੀਂ ਉੱਥੇ ਖਬਰ ਕਰਕੇ ਜਦੋਂ ਆਪਦੇ ਮੋਟਰਸਾਈਕਲ ਕੰਨੀ ਧਿਆਨ ਮਾਰਿਆ, ਘੰਟੇ 'ਚ ਹੀ ਗਾਇਬ ਹੋਇਆ, ਘੰਟੇ 'ਚ ਹੀ ਗਾਇਬ ਹੋਇਆ ਪਿਆ ਸੀ ਮੋਟਰਸਾਈਕਲ।
ਮਿਲ ਗਿਆ ਵੀ, ਮਿਲ ਗਿਆ ਮੋਟਰਸਾਈਕਲ, ਮਿਲ ਗਿਆ ਓਏ, ਪਾਰਟੀ ਹੋਇਆ ਅੱਜ ਤਾਂ। ਮਨੋਜ ਦਾ ਸੀਗਾ ਮੋਟਰਸਾਈਕਲ, ਇਹ ਮੁੰਡਾ ਕੈਮਰਾਮੈਨ। ਤਾਂ ਚਲੋ ਇਹ ਤਾਂ ਚਲੋ ਵਧੀਆ ਹੋ ਗਿਆ। ਹੋਰ ਵੀ ਜਿਹੜੇ ਹੈਗੇ ਆ, ਅਸੀਂ ਉਮੀਦ ਕਰਦੇ ਜਿਹੜੇ ਇੱਥੇ ਆ ਕੇ ਮੋਟਰਸਾਈਕਲ ਇਹਨਾਂ ਦੇ ਜਿਹੜੇ ਹੈਗੇ ਆ ਮਾਲਕ, ਉਹਨਾਂ ਤੱਕ ਪਹੁੰਚ ਜੂਗਾ, ਕਿਉਂਕਿ ਮੋਟਰਸਾਈਕਲ ਰਿਕਵਰ ਤੇਰਾ
ਪਿਛਲੇ ਪਿਛਲੇ ਦਿਨੀ ਜਿਵੇਂ ਅੱਜ ਅਸੀਂ ਤਿੰਨ ਹਜ਼ਾਰ ਰੁਪਇਆ ਲਾ ਕੇ ਹਟੇ ਮੋਟਰਸਾਈਕਲ ਤੇ। ਸਵੇਰੇ ਅਸੀਂ ਮੋਟਰਸਾਈਕਲ ਚਲਾ ਕੇ ਲੈ ਕੇ ਆਉਣ ਲੱਗੇ, ਜਦੋਂ ਡਿਊਟੀ ਤੇ ਆਉਣ ਲੱਗੇ ਵੀ ਪੂਰਾ ਨਜ਼ਾਰਾ ਆ ਰਿਹਾ ਸੀ ਮੋਟਰਸਾਈਕਲ ਚਲਾਉਣ ਦਾ, ਤੇ ਐ ਨਹੀਂ ਪਤਾ ਸੀ ਵੀ ਕੀ ਕਹਿੰਦਾ ਬਾਰਾਂ ਕੁ ਵਜੇ ਤੱਕ ਤੁਹਾਡਾ ਮੋਟਰਸਾਈਕਲ ਚੱਕਿਆ ਜਾਊਗਾ।
ਨਜ਼ਰੀ ਲੱਗ ਗਈ ਫਿਰ।
ਧੋ ਕੇ ਲੈ ਕੇ ਆਏ ਸੀ ਘਰੋਂ, ਵਾਸ਼ ਕਰਕੇ ਮੋਟਰਸਾਈਕਲ ਲੈ ਕੇ ਆਏ, ਨਜ਼ਾਰਾ ਬਹੁਤ ਆ ਰਿਹਾ ਸੀ ਤੇ ਐ ਨਹੀਂ ਪਤਾ ਸੀ ਸਾਡਾ ਮੋਟਰਸਾਈਕਲ ਸਾਡਾ ਹੀ ਚੱਕਿਆ ਜਾਊਗਾ।
ਚਲੋ ਹੁਣ ਤਾਂ ਮਿਲ ਗਿਆ ਮੋਟਰਸਾਈਕਲ, ਤਾਂ ਹੁਣ ਇਸ ਹਾਲਾਤ 'ਚ ਮਿਲਿਆ।
ਆ ਸਾਰੇ ਤੁਸੀਂ ਦੇਖੋ ਡੀਲੈਕਸ, ਮੋਸਟਲੀ ਡੀਲੈਕਸ ਨੇ, ਸਪਲੈਂਡਰ ਨੇ, ਹਨਾ, ਐਚ ਏ ਗਿਆਰਾਂ ਈ ਐਨ ਜੀ
ਆ ਤੋੜ ਭੰਨ ਹੋ ਗਈ ਦੇਖੋ ਮੋਟਰਸਾਈਕਲ ਦੀ। ਮੋਸਟਲੀ ਜਿਹੜੇ ਹੈਗੇ ਹੈ ਡੀਲਕਸ, ਸਪਲੈਂਡਰ, ਇਹ ਮੋਟਰਸਾਈਕਲ ਹੈਗੇ।
ਤਰਤਾਲੀ ਜ਼ੀਰੋ ਛੇ ਮੋਟਰਸਾਈਕਲ ਹੈ ਸਰ,
ਤਾਂ ਤੁਹਾਨੂੰ ਲਿਸਟ ਅਸੀਂ ਪੋਸਟ ਕਰ ਦਾਂਗੇ ਇਸ ਵੀਡੀਓ ਤੋਂ ਬਾਅਦ, ਜਿਹੜੀ ਲਿਸਟ ਹੈਗੀ ਆ ਇਹਨਾਂ ਮੋਟਰਸਾਈਕਲਾਂ ਦੀ, ਉਹਨਾਂ ਦੇ ਜਿਹੜੇ ਨੰਬਰ ਹੈਗੇ ਆ
ਹੀਰੋ ਹੋਂਡਾ ਸਪਲੈਂਡਰ, ਜਿਹਦਾ ਨੰਬਰ ਹੈ ਜੀ ਦੋ
ਲੱਗਿਆ ਪਿਆ ਸੀ ਜਿੱਥੇ ਕਿ ਕਵਰ ਕਵਰਿੰਗ
ਉਹ ਤੁਸੀਂ ਦੇਖ ਕੇ ਆਪਦੇ ਜਿਹੜੇ ਹੈਗੇ ਮੋਟਰਸਾਈਕਲ ਇੱਥੇ ਸਿਵਲ ਲਾਈਨ ਥਾਣੇ ਦੇ ਵਿੱਚ ਆ ਕੇ ਸੰਪਰਕ ਕਰ ਸਕਦੇ ਹੋ।
ਜ਼ੀਰੋ ਦੋ ਏ ਅੱਠ ਜ਼ੀਰੋ ਚਾਰ ਪੰਜ।
ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ।
ਸਪਲੈਂਡਰ ਐਚ ਏ ਦਸ ਈ ਜੇ।